ਨ.ਸ਼ੇ ਦੀ ਓਵਰਡੋਜ਼ ਕਾਰਨ ਨੌਜਵਾਨ ਦੀ ਹੋਈ ਮੌਤ, ਪਰਿਵਾਰ ਨੇ ਦੋਸਤਾਂ ਉੱਪਰ ਨ.ਸ਼ੇ ਦਾ ਟੀ.ਕਾ ਲਗਾਉਣ ਦੇ ਲਗਾਏ ਦੋਸ਼। ਲਗਾਤਾਰ ਪੰਜਾਬ ਦੇ ਵਿੱਚ ਨਸ਼ਾ ਰੂਪੀ ਕੋਹੜ ਘਰ ਘਰ ਵਿਸਤਾਰ ਕਰਦਾ ਜਾ ਰਿਹਾ ਹੈ, ਜਿਸ ਕਾਰਨ ਨੌਜਵਾਨੀ ਖਤਰੇ ਵਿੱਚ ਹੈ। ਹਲਕਾ ਗੁਰਦਾਸਪੁਰ ਦੇ ਪਿੰਡ ਬਾਬੋਵਾਲ ਦੇ ਵਿੱਚ ਇੱਕ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਨਾਲ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਕੁਝ ਲੋਕਾਂ ਵੱਲੋਂ ਉਸ ਨੂੰ ਨਸ਼ਾ ਖਿਲਾ ਕੇ ਮੌਤ ਦਾ ਕਾਰਨ ਹੋਇਆ ਹੈ ਅਤੇ ਬਾਅਦ ਦੇ ਵਿੱਚ ਉਸ ਨਾਲ ਲੁੱਟ ਖੋਹ ਵੀ ਕੀਤੀ ਗਈ ਹੈ, ਜਿੱਥੇ ਪਰਿਵਾਰ ਵਾਲਿਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ। ਪੀੜਤ ਪਰਿਵਾਰ ਦੇ ਨਾਲ ਆਸ-ਪਾਸ ਦੇ ਲੋਕਾਂ ਨੇ ਦੱਸਿਆ ਕਿ ਨੌਜਵਾਨ ਰੋਜ਼ਾਨਾ ਦੀ ਤਰ੍ਹਾਂ ਆਪਣੇ ਕੰਮ ਤੇ ਜਾਂਦਾ ਸੀ, ਪਰ ਹਰ ਵਾਰ ਕੁਝ ਨੌਜਵਾਨ ਉਸ ਦਾ ਪਿੱਛਾ ਕਰਦੇ ਸਨ ਅਤੇ ਸਾਨੂੰ ਨਹੀਂ ਸੀ ਪਤਾ ਕਿ ਕਿਸ ਕਾਰਨ ਉਸ ਕੋਲੋਂ ਪਿੱਛਾ ਕਰਦੇ ਸਨ, ਪਰ ਬੀਤੇ ਕੱਲ੍ਹ ਵੀ ਉਸ ਕੋਲੋਂ ਕੁਝ ਦਸ ਹਜ਼ਾਰ ਰੁਪਈਆ ਸੀ, ਜਿਸ ਕਰਕੇ ਕੁਝ ਸ਼ਰਾਰਤੀ ਅਨਸਰ ਉਸ ਦੇ ਮਗਰ ਲੱਗ ਗਏ ਅਤੇ ਉਸ ਨੂੰ ਜ਼ਬਰਦਸਤੀ ਨਸ਼ੇ ਦਾ ਸੇਵਨ ਕਰਵਾ ਕੇ ਉਸ ਨਾਲ ਲੁੱਟ ਖੋਹ ਕੀਤੀ ਗਈ ਤੇ ਬਾਅਦ ਵਿੱਚ ਉਸ ਦੀ ਲਾਸ਼ ਨੂੰ ਬਹਿਰਾਮਪੁਰ ਦੇ ਉੱਪਰ ਸੁੱਟ ਦਿੱਤਾ ਗਿਆ, ਜਿਸ ਤੋਂ ਬਾਅਦ ਲੋਕਾਂ ਨੇ ਸਾਨੂੰ ਦੱਸਿਆ ਤੁਹਾਡੇ ਨੌਜਵਾਨ ਦੀ ਉੱਥੇ ਮ੍ਰਿਤਕ ਦੇਹ ਪਈ ਹੈ, ਜਿਸ ਤੋਂ ਬਾਅਦ ਅਸੀਂ ਜਾ ਕੇ ਬੇਟੇ ਨੂੰ ਦੇਖਿਆ ਤਾਂ ਜਿਸ ਤੋਂ ਬਾਅਦ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕੀਤਾ, ਜਿੱਥੇ ਪੁਲਿਸ ਪ੍ਰਸ਼ਾਸਨ ਤੋਂ ਪੀੜਤ ਪਰਿਵਾਰ ਨੇ ਇਨਸਾਫ ਦੀ ਗੁਹਾਰ ਲਗਾਉਂਦਿਆਂ ਕਿਹਾ ਕਿ ਇਹ ਇਹਨਾਂ ਦੋਸ਼ੀਆਂ ਦੇ ਉੱਪਰ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਜੋ ਲੋਕਾਂ ਦੇ ਘਰ ਉਜਾੜ ਰਹੇ ਹਨ, ਜੋ ਲੋਕਾਂ ਦੇ ਘਰਾਂ ਵਿੱਚ ਨਸ਼ਾ ਪਹੁੰਚਾ ਰਹੇ ਹਨ। ਉੱਥੇ ਹੀ ਸਦਰ ਥਾਣੇ ਦੇ ਐਸਐਚਓ ਅਮਨਦੀਪ ਸਿੰਘ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਪੜਤਾਲ ਕਰ ਰਹੇ ਹਾਂ ਅਤੇ ਪੋਸਟਮਾਰਟਮ ਤੋਂ ਬਾਅਦ ਕਲੀਅਰ ਹੋਵੇਗਾ ਕਿ ਇਸ ਦੀ ਸੱਟ ਮਾਰ ਕੇ ਹੱਤਿਆ ਕੀਤੀ ਗਈ ਹੈ ਜਾਂ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋਈ ਹੈ। ਇਹ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਕਲੀਅਰ ਹੋਵੇਗਾ, ਪਰ ਅਸੀਂ ਮਾਮਲਾ ਦਰਜ ਕਰ ਲਿਆ ਹੈ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਉਹ ਆਟੋ ਵਾਲਾ ਮੁੰਡਾ ਆਇਆ ਸੀ ਸੱਦਣ, ਸੱਦ ਕੇ ਬਾਅਦ ਚ ਲੈ ਗਏ ਤੇ ਲੈ ਕੇ ਕਿਤੇ ਲਾਇਆ ਹੋਣਾ ਟੀਕਾ, ਮੁੰਡੇ ਨੇ ਵੀ ਲਾਇਆ ਹੋਣਾ ਵਾ ਟੀਕਾ,
ਹੂੰ ਹੂੰ ਅੱਛਾ
ਮੁੰਡੇ ਨੇ ਵੀ ਲਾਇਆ ਹੋਣਾ ਵਾ, ਇਹ ਨਹੀਂ ਗੱਲ ਮੈਂ ਕਹਿੰਦਾ।
ਹੂੰ
ਜਦੋਂ ਮੁੰਡੇ ਨਾਲ ਮਿਲੇ ਇਹ ਫਿਰ ਦਾਰੂ ਪੀਤੀ ਪਹਿਲਾਂ, ਫਿਰ ਟੀਕੇ ਲਾਇਆ ਹੋਣਾ, ਇਹ ਫਿਰ ਉਹਨੂੰ ਘੁਮਾਉਂਦੇ ਰਹੇ ਸਾਡੇ ਸ਼ਹਿਰ ਦੇ ਵਿੱਚ, ਕਿਉਂਕਿ ਵੀਡੀਓ ਸਭ ਕੈਮਰੇ ਲੱਗੇ, ਵੀਡੀਓ ਸਭ ਹੁਣ ਮੁੰਡਾ ਇੱਥੇ ਸ- ਲੱਗਾ ਸੀ ਪਹਿਲਾਂ ਉਹ ਮਨਿਆਰੀ ਦੀ ਦੁਕਾਨ ਤੇ।
ਹੂੰ ਹੂੰ ਕੀ ਕਰਦਾ ਕੀ ਸੀ ਮੁੰਡਾ? ਅੱਛਾ ਜੀ।
ਤੇ ਇਹ ਫਿਰ ਘੁੰਮਦੇ ਰਹੇ ਇਹਨੂੰ ਲੈ ਕੇ, ਟੀਕਾ ਜਦੋਂ ਜ਼ਿਆਦਾ ਹੋ ਗਿਆ ਹੋਸ਼ ਨਹੀਂ ਕਰਦਾ, ਇਹ ਘੁੰਮਦੇ ਰਹੇ ਬਾਜ਼ਾਰ ਪੂਰਾ, ਕਦੀ ਉੱਧਰ ਲੈਂਦੇ ਸੀ, ਕਦੀ ਇਹਦੇ ਪਰਦੇ ਸੁੱਟਤੇ ਸੀ ਨਾ ਆਟੋ ਤੇ, ਦੋ ਬੰਦੇ ਸੀ। ਤੇ ਫਿਰ ਬਾਅਦ 'ਚ ਜਦੋਂ ਇਹਨਾਂ ਨੇ ਸੱਤ ਸਾਢੇ ਸੱਤ ਵਜੇ ਤੇ ਸਾਨੂੰ ਦੱਸਿਆ ਕਿਸੇ ਨੇ ਕਿ ਇੱਦਾਂ ਦਾ ਮੁੰਡਾ ਤੁਹਾਡਾ ਆਟੋ 'ਚ ਡ- ਡਿੱਗਾ ਪਿਆ ਵਾ ਤੇ ਤੁਸੀਂ ਇਹਨੂੰ ਲੈ ਆਇਓ।
ਹੂੰ
ਇਹ ਫਿਰ ਇਹ ਆਏ ਇੱਥੇ, ਸਾਨੂੰ ਦੱਸਿਆ ਜੀ ਤੋਂ ਤੇ ਇਹ ਹੈ ਹੀ ਨਾਲ, ਤੇ ਫਿਰ ਇਹ ਚਲ ਗਏ ਫਟਾਫਟ ਲੈਣ।
ਹੂੰ
ਆਹ ਤੇ ਚਲੋ ਉਹਨਾਂ ਨੂੰ ਪਤਾ ਜ਼ਿਆਦਾ, ਕਿਉਂਕਿ ਉਹ ਉਹਨਾਂ ਨੂੰ ਦੱਸਿਆ ਸੀ ਕਿਸੇ ਨੇ।
ਸਵੇਰੇ ਸਾਢੇ ਨੌ ਵਜੇ ਕੰਮ ਤੇ ਛੱਡਣ ਗਏ ਆ, ਉਹ ਤੋਂ ਬਾਅਦ ਇਹ ਘਰ ਆ ਗਏ ਆ ਤੇ ਘਰ ਜਦੋਂ ਆਏ ਆ ਤੇ ਇਹ ਘਰ ਆ ਗਏ, ਇਹਨਾਂ ਨੇ ਹਰੇ ਉਹਨੂੰ ਪੈਸੇ ਨਹੀਂ ਦਿੱਤੇ ਆਟੋ ਵਾਲੇ ਨੂੰ। ਉਹੀ ਮੁੰਡਾ ਜਿਹੜਾ ਉਹਨਾਂ ਨਾਲ ਹੀ, ਉਹ ਫੇਰ ਅੰਦਰ ਆਇਆ ਵਾ ਉਹਨੂੰ ਬੁਲਾਉਣ ਵਾਸਤੇ ਬਹਾਨੇ ਨਾਲ ਕਿ ਪੈਸੇ ਦੇ, ਉਹਨੂੰ ਨਾਲ ਲੈ ਗਿਆ। ਉਹਦੇ ਕੋਲ ਪੈਸੇ ਹੀ ਕੱਲ੍ਹ ਦਸ ਹਜ਼ਾਰ ਰੁਪਈਆ, ਇੱਕ ਵੀਵੋ ਦਾ ਫੋਨ ਸੀ ਤੇ ਨਾ ਫੋਨ ਲੱਭਾ ਨਾ ਪੈਸੇ ਲੱਭੇ। ਬਾਅਦ ਵਿੱਚ ਪੈਸੇ ਵੀ ਉਹਦੇ ਕੋਲ ਲੈ ਕੇ ਲੁੱਟ ਕਰਕੇ ਉਹਦੀ ਉਹਨੂੰ ਮਾਰ ਕੇ ਤੇ ਝਾੜੀਆਂ ਵਿੱਚ ਸੁੱਟ ਗਏ।
ਤੇ ਕਿੱਥੇ ਮਿਲੀ ਲਾਸ਼ ਫਿਰ ਉਹਨਾਂ ਦੀ?
ਇੱਧਰ ਟੈਗੋਰ ਸਕੂਲ ਦੇ ਬੈਕ ਸਾਈਡ।
ਤੇ ਮਤਲਬ ਅ, ਤੁਸੀਂ ਵਾਈਫ ਸੀ ਉਹਨਾਂ ਦੇ?
ਹਾਂਜੀ।
ਕੀ ਨਾਮ ਤੁਹਾਡਾ?
ਸ਼ਿਵਾਲੀ।
ਰੁਪਈਆ ਸੀ, ਇੱਕ ਮੋਬਾਇਲ ਸੀ, ਠੀਕ ਹੈ ਨਾ, ਉਹ ਵੀ ਉਹਨਾਂ ਨੇ ਖੋਹ ਲਿਆ। ਉਹਨੂੰ ਮੁੰਡੇ ਨੂੰ ਹਰਾਸ਼ ਬੜਾ ਕੀਤਾ, ਉਹਨੂੰ ਧਮਕੀਆਂ ਧਮਕੀਆਂ ਲਾ ਕੇ ਨਾ ਤੇ ਉਹਦੇ ਕੋਲ ਸਭ ਕੁਝ ਖੋਹ ਕੇ ਤੇ ਉਹਨੂੰ ਮਾਰ ਕੇ ਤੇ ਉੱਥੇ ਚਲ ਗਏ। ਬਹਿਲ ਨਹੀਂ ਹੈਗੇ, ਬਹਿਲ ਦੇ ਸਕੂਲ, ਉਹਦੇ ਬੈਕ ਸਾਈਡ ਤੇ ਸੁੱਟਿਆ। ਤੇ ਸਵੇਰੇ ਹੁਣ ਪੁੱਛਦੇ ਪਛਾਣਦੇ ਕਿਸੇ ਨੂੰ ਪਤਾ ਲੱਗਾ। ਫਿਰ ਛੋਟਾ ਭਰਾ ਗਿਆ, ਉਹਨੇ ਉਹਨੂੰ ਮੁੰਡੇ ਨੂੰ ਲਿਆਂਦਾ ਜਿਹਦੇ ਨਾਲ ਸੀ। ਉਹਨੇ ਫਿਰ ਬਕਿਆ, ਕਹਿੰਦਾ ਫਲਾਣੀ ਜਗ੍ਹਾ ਤੇ ਹੈਗਾ ਜੀ, ਉੱਥੇ ਲੈ ਆਓ। ਉਹਨੂੰ ਲੈ ਕੇ ਉਹਨੂੰ ਦਬਕੇ ਦੁਬਕੇ ਮਾਰੇ ਤੇ ਫਿਰ ਉਹਨੇ ਦੱਸਿਆ। ਫਿਰ ਉਹ ਉਹ ਫੜੋ ਗਿਆ ਕੱਲ੍ਹ ਦਾ ਰਾਤ।
ਜਿਹੜੇ ਮਾਰਨ ਵਾਲੇ ਉਹ ਕੌਣ ਸੀ ਬੰਦੇ?
ਇੱਥੇ ਮਹੱਲੇ ਦੇ ਹੀ ਹੈ।
ਉਹ ਫੜੇ ਗਏ ਪੁਲਿਸ ਤੋਂ?
ਇੱਕ ਮੁੰਡਾ ਫੜੋ ਗਿਆ ਵਾ।
ਅੱਛਾ।
ਹਾਂਜੀ, ਉਹ ਐਸਐਚਓ ਨੇ ਅਰੈਸਟ ਕੀਤਾ ਉਹਨਾਂ ਨੂੰ।
ਸਦਰ ਥਾਣੇ ਨੇ?
ਹਾਂਜੀ, ਸਦਰ ਨੇ ਖਰੇ ਕੀਤਾ।
ਠੀਕ।
ਹਾਂਜੀ।
ਹੋਰ ਇਹਨਾਂ ਦੇ ਮਦਰ ਕੋਈ ਜਾਂ ਕੋਈ?
ਮਦਰ ਹੋ ਗਏ। ਬੰਦ ਕਰਨਾ ਚਾਹੀਦਾ ਕਿਉਂਕਿ ਕੱਲ੍ਹ ਅੱਜ ਤੇ ਸਾਡਾ ਬੱਚਾ ਵਾ, ਠੀਕ ਹੈ, ਕੱਲ੍ਹ ਨੂੰ ਹੋਰ ਬੱਚਿਆਂ ਦਾ ਵੀ ਬੜਾ ਅਸਰ ਪੈਣ ਡਿਆ। ਤੇ ਜਿੰਨੇ ਬੱਚ ਜਿੰਨੇ ਨਸ਼ੇ 'ਚ ਜਾ ਅਹ ਨਸ਼ਾ ਕਰ ਰਹੇ ਆ, ਸਭ ਤੋਂ ਪਹਿਲਾਂ ਉਹਨੂੰ ਫੜਨਾ ਚਾਹੀਦਾ, ਠੀਕ ਹੈ, ਉਹਨਾਂ 'ਤੇ ਕਾਰਵਾਈ ਕੀਤੀ ਜਾਏ, ਕਿਉਂਕਿ ਸਰਕਾਰ ਕਰਦੀ ਕੁਛ ਨਹੀਂ ਪਈ ਇਸ ਵੇਲੇ, ਸਿਰਫ ਆਪਣਾ ਜਿਹੜੀ ਫਾਰਮੈਲਿਟੀ ਆ ਪੂਰੀਆਂ ਕਰਕੇ ਤੇ ਸ਼ਰੇਆਮ ਵੇਚਣ ਦੀ, ਠੀਕ ਆ।
ਇੱਦਾਂ ਨਸ਼ਾ ਸਾਰਾ ਪੂਰੇ ਸਮਾਜ 'ਚ ਹੀ ਫੈਲ ਗਿਆ ਜੀ।
ਹਾਂਜੀ।
ਹਾਂਜੀ।
ਸਹੀ ਗੱਲ ਹੈ।
ਬੰਦ ਹੋਣਾ ਚਾਹੀਦਾ।
ਬੰਦ ਹੋਣਾ ਚਾਹੀਦਾ ਜ਼ਰੂਰ ਜੀ। ਲੋਕਾਂ ਦੇ ਬੱਚੇ ਬਰਬਾਦ ਹੁੰਦੇ, ਮਾਂ ਪਿਓ ਕਿੰਨਾ ਦੇ ਜਫਰ ਜਨ।
ਇਹ ਕਿੰਨੇ ਸਾਲ ਦਾ ਸੀ ਮੁੰਡਾ ਜਿਹਦੀ ਡੈਥ ਹੋਈ?
ਕਿੰਨੇ ਸਾਲ ਦਾ ਦੀਦੀ?
ਇਹ ਆਏ ਕੋਈ ਪੱਚੀ ਛੱਬੀ ਸਾਲ ਦਾ, ਛੱਬੀ ਸਾਲ।
ਛੱਬੀ ਸਾਲ ਦਾ ਹੈ, ਛੱਬੀ ਸਾਲ ਦਾ ਹੈ।
ਹਾਂਜੀ।